ਅੱਜ ਪੰਜਾਬ ਇਕੱਲਾ ਖੜਾ ਸਾਰੇ ਦੇਸ਼ ਦੇ ਨਕਸ਼ੇ ਦੇ ਉੱਤੇ। ਕਿਸੇ ਸਟੇਟ ਦੇ ਲੀਡਰਾਂ, ਸਰਕਾਰਾਂ ਨੇ, ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਨਰਿੰਦਰ ਮੋਦੀ ਜੀ, ਜਿਹੜੇ ਉਹਨਾਂ ਦਾ ਜਾ ਕੇ ਟਵਿੱਟਰ ਚੈੱਕ ਕਰੋ, ਸੋਸ਼ਲ ਮੀਡੀਆ ਹੈਂਡਲ ਚੈੱਕ ਕਰੋ, ਹਰ ਇੱਕ ਇੱਕ ਘੰਟੇ ਬਾਅਦ ਕੋਈ ਨਾ ਕੋਈ ਇੰਪੋਰਟੈਂਟ ਨਿਊਜ਼ ਨੂੰ ਉਹ ਉਹਦੇ ਐਕਸ ਦੇ ਉੱਤੇ ਸ਼ੇਅਰ ਕਰਦੇ ਨੇ। ਔਰ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਹੋ ਜਾਂਦਾ, ਕੋਈ ਐਕਸੀਡੈਂਟ ਹੋ ਗਿਆ, ਕੋਈ ਉਹਨਾਂ ਦੀ ਫੋਰਨ ਵਿਜ਼ਿਟ ਹੈ, ਜਿਵੇਂ ਹੁਣ ਉਹ ਜਾ ਰਹੇ ਨੇ ਜਾਪਾਨ ਵਿੱਚ ਨੇ, ਮਿੰਟ ਮਿੰਟ ਦੇ ਉੱਤੇ ਉਹਨਾਂ ਦੀ ਸੋਸ਼ਲ ਮੀਡੀਆ ਦੇ ਅਪਡੇਟ ਆਉਂਦੀ। ਲੇਕਿਨ ਪੰਜਾਬ ਦੇ ਬਾਰੇ ਇੱਕ ਸ਼ਬਦ ਸਾਡੇ ਦੇਸ਼ ਦੀ BJP ਦੀ ਕੇਂਦਰ ਸਰਕਾਰ ਨੇ ਜਾਂ ਪ੍ਰਾਈਮ ਮਿਨਿਸਟਰ ਨੇ ਇਹ ਵੀ ਨਹੀਂ ਮੁਨਾਸਬ ਸਮਝਿਆ ਵੀ ਕੁਛ ਨਾ ਕਰੀਏ, ਇੱਕ ਟਵੀਟ ਹੀ ਕਰ ਦਈਏ ਔਰ ਉਸ ਟਵੀਟ ਨਾਲ ਅਸੀਂ ਹਮਦਰਦੀ ਪ੍ਰਗਟ ਕਰ ਦਈਏ ਪੰਜਾਬ ਦੇ ਨਾਲ। ਇਹ ਵੀ ਨਹੀਂ ਕੀਤੀ ਗਈ। ਔਰ ਦੂਸਰੀ ਸਾਡੀ ਆਪਣੀ ਸਰਕਾਰ, Bhagwant Mann ਦੀ ਸਰਕਾਰ, ਪਹਿਲਾਂ ਤਾਂ ਚਲੋ ਤਾਮਿਲਨਾਡੂ ਘੁੰਮਦੇ ਰਹੇ ਉਹ, ਇੱਕ ਦਿਨ ਆਏ ਭਗਵੰਤ ਸਿੰਘ ਮਾਨ ਔਰ ਉਹਨੂੰ ਸ਼ਰਮਿੰਦਗੀ ਸੀ ਆਪਣੇ ਅੰਦਰੋਂ, ਉਹਨੂੰ ਪਤਾ ਸੀ ਕਿ ਮੈਂ ਇਸ ਗੱਲ ਦੇ ਉੱਤੇ ਮੈਂ ਫੜਿਆ ਗਿਆ ਵਾਂ ਤੇ ਮੈਂ ਇੱਕ ਕਿਸਮ ਦਾ ਮੇਰੇ ਤੋਂ ਗਲਤੀ ਹੋਈ ਹੈ ਪੰਜਾਬ ਦੇ ਪ੍ਰਤੀ, ਤੇ ਮੈਂ ਆਣ ਕੇ ਹੁਣ ਇੱਕ ਦਿਖਾਵੇ ਦੇ ਤੌਰ ਤੇ ਆਪਣਾ ਹੈਲੀਕਾਪਟਰ ਤੁਹਾਡੇ ਕੋਲ ਛੱਡ ਕੇ। ਇੱਕ ਹੈਲੀਕਾਪਟਰ ਪੰਜਾਬ ਦੇ ਹਜ਼ਾਰਾਂ ਕਰੋੜਾਂ ਰੁਪਏ ਦੇ ਨੁਕਸਾਨ ਦੀ ਭਰਪਾਈ ਕਰ ਸਕਦਾ ਮੇਰੇ ਵੀਰੋ? ਕਿੱਥੇ ਨੇ Arvind Kejriwal ਤੇ Manish Sisodia, ਜਿਹੜੇ ਰੋਜ਼ ਪੰਜਾਬ ਦੇ ਜਹਾਜ਼ਾਂ ਤੇ ਘੁੰਮਦੇ ਨੇ, ਪੰਜਾਬ ਦੇ ਹੈਲੀਕਾਪਟਰ ਦਾ ਦੁਰਉਪਯੋਗ ਕਰਦੇ ਨੇ, ਸਾਡੇ ਕਮਾਂਡੋਜ਼ ਦੇ ਘੇਰੇ ਵਿੱਚ ਪੰਜਾਬ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਤੇ ਜਾ ਕੇ ਫੀਤੇ ਕੱਟਦੇ ਨੇ? ਕਿੱਥੇ ਨੇ ਕੇਜਰੀਵਾਲ ਸਾਹਿਬ, ਸੁਪਰੀਮੋ ਆਮ ਆਦਮੀ ਪਾਰਟੀ ਦੇ? ਇਹਦਾ ਮਤਲਬ ਕਿ ਪੰਜਾਬ ਕਿਸੇ ਦੇ ਨਕਸ਼ੇ ਤੇ ਨਹੀਂਗਾ, ਨਾ ਕੇਂਦਰ ਸਰਕਾਰ ਦੇ ਨਕਸ਼ੇ ਤੇ ਹੈ, ਨਾ ਆਮ ਆਦਮੀ ਪਾਰਟੀ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਹੈ ਕੇਜਰੀਵਾਲ, ਨਾ ਉਹਦੇ ਨਕਸ਼ੇ ਤੇ ਹੈ। ਔਰ ਪਿਛਲੇ ਲਗਭਗ ਇੱਕ ਹਫ਼ਤੇ ਤੋਂ ਪੰਜਾਬ ਦੇ ਵਿੱਚ ਕਹਿਰ ਮਚਿਆ ਹੋਇਆ, ਕਹਿਰ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਆਪ ਮੁਹਾਰੇ ਲੋਕੀ, ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ 7-8, 8-8 ਕਿਲੋਮੀਟਰ ਦੇ ਬੰਨ ਆਪ ਟਰੈਕਟਰਾਂ ਨਾਲ ਬੰਨ ਰਹੇ ਨੇ। ਗਵਰਨਮੈਂਟ ਦਾ ਕੋਈ ਰੋਲ ਨਹੀਂ ਹੈ ਉਹਦੇ ਵਿੱਚ। ਕਿਵੇਂ ਬੰਨ ਟੁੱਟ ਰਹੇ ਨੇ, ਲੋਕੀ ਧਾਹਾਂ ਮਾਰ ਰਹੇ ਨੇ, ਰੋ ਰਹੇ ਨੇ ਕਿ ਸਾਡੇ ਜੀਣ ਦਾ ਹੁਣ ਕੋਈ ਹੱਜ ਨਹੀਂਗਾ। ਲੇਕਿਨ ਪੰਜਾਬ ਦੀ ਕੋਈ ਨਾ ਸਰਕਾਰ, ਨਾ ਕੇਂਦਰ ਦੀ ਸਰਕਾਰ, ਇੱਥੋਂ ਤੱਕ ਕਿ ਕਿਤੇ ਕੋਈ ਇੱਕ ਫਾਰਮਲ ਪ੍ਰੈਸ ਰਿਲੀਜ਼ ਵੀ ਨਹੀਂ ਕੀਤੀ ਗਵਰਨਮੈਂਟ ਆਫ ਇੰਡੀਆ ਨੇ ਕਿ ਪੰਜਾਬ ਬਹੁਤ ਤਬਾਹੀ ਮਚੀ ਆ, ਪੰਜਾਬ ਸਾਡਾ ਫੂਡ ਬੋਲ ਆ, ਪੰਜਾਬ ਚੋਂ ਸਾਨੂੰ ਅਨਾਜ, ਦੇਸ਼ ਭਰ ਨੂੰ ਅਨਾਜ ਮਿਲਦਾ ਵਾ। ਔਰ ਇਹ ਉਹ ਪੰਜਾਬ ਆ ਜਿਨ੍ਹਾਂ ਦੇ ਬਹਾਦਰ ਬੱਚੇ ਤੁਹਾਡੇ ਬਾਰਡਰਾਂ ਦੇ ਉੱਤੇ ਇਸ ਦੇਸ਼ ਦੀ ਹਿਫਾਜ਼ਤ ਕਰਦੇ ਨੇ, ਜਾਨਾਂ ਗਵਾਉਂਦੇ ਨੇ, ਉਹਨਾਂ ਦੀਆਂ ਲਾਸ਼ਾਂ ਪੰਜਾਬ ਚ ਆਉਂਦੀਆਂ ਨੇ। ਔਰ ਇਹ ਉਹੀ ਪੰਜਾਬ ਹੈ ਜਿਨ੍ਹਾਂ ਨੇ ਆਜ਼ਾਦੀ ਦੇ ਵੇਲੇ ਸ਼ਹੀਦ ਭਗਤ ਸਿੰਘ, ਜਿਨ੍ਹਾਂ ਦੇ ਸਿਰਫ ਹੁਣ ਤੁਸੀਂ ਬੁੱਤ ਲਾ ਕੇ ਤੇ ਪੂਜਾ ਕਰਦੇ।